ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਸਿੱਖਾਂ ਨੇ ਆਪਣੀ ਸਪੋਰਟ ਮੁਸਲਿਮਸ ਦੇ ਨਾਲ ਸ਼ੋਅ ਕਰ ਦਿੱਤੀ। ਨਿਹੰਗ ਸਿੱਖਾਂ ਨੇ ਆਪਣੀ ਸਪੋਰਟ ਮੁਸਲਿਮ ਕੁੜੀ ਦੇ ਵਾਸਤੇ ਸ਼ੋਅ ਕਰ ਦਿੱਤੀ ਹੈ। ਮੁਸਲਿਮ ਕੁੜੀ ਕੌਣ ਹੈ? ਇਹ ਹਿਜਾਬੀ ਮੁਸਲਿਮ ਗਰਲ ਹੈ। ਇਹਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ। ਤੇ ਇੱਥੇ ਨਾਲ ਹੀ ਗੱਲ ਕਰਾਂਗੇ, ਸਿੱਖਾਂ ਦੇ ਤੇ ਜਿਹੜੇ ਅਤਿਆਚਾਰ ਹੁੰਦੇ ਨੇ ਹੁੰਦੇ ਨੇ, ਇੱਥੇ ਜਿਹੜੀ ਮਿਨੋਰਿਟੀ ਹੈ, ਮੁਸਲਿਮਸ ਕਮਿਊਨਿਟੀ ਹੈ, ਉਹਨਾਂ ਨੂੰ ਵੀ ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ। ਅੱਜ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਇਹ ਵੀਡੀਓ ਵੇਖ ਕੇ ਤੁਹਾਨੂੰ ਤੇ ਇੱਕ ਤੇ ਗਰਵ ਹੋਏਗਾ, ਨਾਲ I think ਇਹ ਸਿੱਖਾਂ ਨੂੰ ਨਹੀਂ ਬਲਕਿ ਇਹ ਮੁਸਲਿਮਸ ਨੂੰ ਵੀ ਇਹ ਵੀਡੀਓ ਵੇਖਣੀ ਚਾਹੀਦੀ ਹੈ ਲਾਜ਼ਮੀ। ਪਹਿਲਾਂ ਵੀਡੀਓ ਵੇਖ ਲੈਂਦੇ ਹਾਂ, ਫਿਰ ਇਹਦੇ ਤੇ ਮਜ਼ੀਦ ਚਰਚਾ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
Royal ਬੰਦਾ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਹਾਂਜੀ, ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਸ ਵਾਰ ਲਾਈਵ ਹੋ ਕੇ ਕਰਨਾਟਕ ਵਿੱਚ ਜੋ ਬੁਰਕਾ ਪਾ ਕੇ ਮੁਸਲਮਾਨ ਕੁੜੀ ਦੇ ਖਿਲਾਫ ਕਾਲਜ ਵਿੱਚ ਨਾਅਰੇ ਲੱਗ ਰਹੇ ਸੀ ਹਿੰਦੂ ਭਾਈਚਾਰੇ ਵੱਲੋਂ, ਜੋ ਵੀ ਉੱਥੇ ਕਰਨਾਟਕਾ ਵਿੱਚ ਮੁਸਲਮਾਨਾਂ ਦੀਆਂ ਕੁੜੀਆਂ ਦੇ ਨਾਲ ਜੋ ਘਟਨਾ ਵਾਪਰ ਰਹੀਆਂ ਨੇ, ਹਾਲਾਂ ਵਿੱਚ ਗੰਦਾ ਪਾਣੀ ਵੀ ਸੁੱਟਿਆ ਗਿਆ ਉਹਨਾਂ ਦੇ ਬੁਰਖੇ ਉੱਤੇ ਤੇ ਲਿਬਾਸ ਉੱਤੇ, ਤੇ ਇਸ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵਾਰਨਿੰਗ ਦਿੱਤੀ ਆ ਉਹਨਾਂ ਨੂੰ ਤੇ ਉਹ ਕਰਨਾਟਕਾ ਵਿੱਚ ਹੀ ਪਹੁੰਚਣਗੇ ਬੜੀ ਹੀ ਜਲਦੀ ਵੋਟਾਂ ਤੋਂ ਬਾਅਦ। ਤੇ ਦੇਖੋ ਹੋਰ ਕੀ ਕੀ ਕਿਹਾ ਉਹਨਾਂ ਨੇ ਇਸ ਵੀਡੀਓ ਵਿੱਚ, ਆਪਣੇ ਕਮੈਂਟਾਂ ਵਿੱਚ ਵਿਚਾਰ ਜ਼ਰੂਰ ਦੱਸ ਕੇ ਜਾਣਾ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਹਿੰਦੂ ਭਾਈਚਾਰੇ ਤੇ ਮੁਸਲਮਾਨ ਭਾਈਚਾਰੇ ਬਾਰੇ ਤੇ ਕਰਨਾਟਕਾ ਵਿੱਚ ਜੋ ਹੋ ਰਿਹਾ ਹੈ ਸਹੀ ਹੋ ਰਿਹਾ ਜਾਂ ਨਹੀਂ, ਤੁਸੀਂ ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਦੱਸ ਕੇ ਜਾਣਾ। ਵੀਡੀਓ ਵੱਧ ਤੋਂ ਵੱਧ ਲਾਈਕ ਕਰੋ। ਚਲੋ ਇਹ ਵੀਡੀਓ ਸ਼ੁਰੂ ਕਰਦੇ ਬਿਨਾਂ ਕਿਸੇ ਦੇਰੀ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਦੇ ਸਾਢੇ ਬਾਰਾਂ ਹੋ ਗਏ ਆ ਤੇ ਜ਼ਰੂਰੀ ਲਾਈਵ ਹੋਏ ਆ, ਕਿਉਂਕਿ ਇਲੈਕਸ਼ਨਾਂ ਕਰਕੇ ਜ਼ਿਆਦਾ ਫੋਨ ਨਹੀਂ ਵਰਤਦੇ। ਤੇ ਇੱਕ ਵੀਡੀਓ ਦੇਖੀ ਆ, ਸ਼ਾਇਦ ਉਹ ਕਰਨਾਟਕਾ ਲਿਖਿਆ ਸੀ ਵੀ ਕਰਨਾਟਕਾ ਸ਼ਹਿਰ ਦੇ ਵਿੱਚ ਵੀ ਮੁਸਲਮਾਨ ਪਰਿਵਾਰ ਦੀਆਂ ਜਿਹੜੀਆਂ ਧੀਆਂ ਭੈਣਾਂ ਹੈਗੀਆਂ, ਉਹਨਾਂ ਨੂੰ ਉੱਥੋਂ ਦੇ ਜਿਹੜੇ ਲੜਕੇ ਹੈਗੇ ਆ, ਬੰ- ਮੁੰਡੇ ਹੈਗੇ ਉੱਥੋਂ ਦੇ ਜਿਹੜੇ ਮੰਡੀਰ, ਬੁਰਕੇ ਤੇ ਪਾਬੰਦੀ ਲਾ ਰਹੇ ਆ, ਕੋਈ ਗੱਲਬਾਤ ਹੋਣੀ ਆ ਤੇ ਮੰਡੀਰ ਉਹਨਾਂ ਨੂੰ ਤੰਗ ਕਰਦੀ ਆ ਉਹ ਕੁੜੀਆਂ ਨੂੰ। ਤੇ ਮੈਂ ਇੱਕ ਵੀਡੀਓ ਵੇਖੀ, ਉਹ ਭੈਣਾਂ ਬੁਰਕੇ ਪਾ ਕੇ ਕਾਲਜ ਚੋਂ, ਯੂਨੀਵਰਸਿਟੀ ਚੋਂ ਨਿਕਲ ਰਹੀਆਂ ਤੇ ਦੂਜੇ ਮ- ਮੰਡੀਰ ਆ ਜਿਹੜੀ ਮੁੰਡੇ ਆ ਉਹਨਾਂ ਦੇ ਉੱਤੇ ਗੰਦਾ ਪਾਣੀ ਪਾ ਰਹੇ ਆ, ਹਨਾ। ਬਹੁਤ ਮਾੜੀ ਗੱਲ ਆ, ਇੱਦਾਂ ਨਹੀਂ ਹੋਣਾ ਚਾਹੀਦਾ। ਪਰ ਫਿਰ ਵੀ ਅਸੀਂ ਸਾਰਿਆਂ ਨੂੰ ਦੱਸ ਦਈਏ ਵੀ ਅਸੀਂ ਪਿੱਛੇ ਨਹੀਂ ਹਟਾਂਗੇ।
ਮੁਸਲਮਾਨ ਭਾਈਚਾਰਾ ਜਿਹੜਾ ਸਾਡੇ ਨਾਲ ਜੁੜਿਆ ਹੋਇਆ ਕਿਤੋਂ ਵੀ ਆ ਪੰਜਾਬ ਦਾ, ਉਹ ਕੋਈ ਚੌਵੀ, ਪੱਚੀ, ਛੱਬੀ ਤਰੀਕ ਇਸੇ ਮਹੀਨੇ ਦੀ, ਤੀਹ ਤਰੀਕ ਜਾਂ ਜਦੋਂ ਵੀ ਉਹਨਾਂ ਦਾ ਸਮਾਂ ਵੋਟਾਂ ਤੋਂ ਬਾਅਦ ਬਣਦਾ, ਉਹ ਤਿਆਰ ਰਹਿਣ, ਆਪਾਂ ਕਰਨਾਟਕਾ ਚੱਲਦੇ ਹਾਂ। ਜਿਹੜੇ ਉੱਥੇ ਆਪਣੇ ਮੁਸਲਮਾਨ ਭਾਈਚਾਰਾ ਰਹਿੰਦਾ ਵਾ, ਜਿਨ੍ਹਾਂ ਦੀਆਂ ਧੀਆਂ ਭੈਣਾਂ ਨਾਲ ਇਹ ਕੁਛ ਹੋ ਰਿਹਾ, ਤੇ ਤੁਸੀਂ ਇਹ ਗੱਲ ਹਮੇਸ਼ਾ ਯਾਦ ਰੱਖਿਓ, ਕਰਨਾਟਕਾ ਦੇ ਵਿੱਚ ਜੇ ਉਹ ਗੰਦੇ ਪਾਣੀ ਦੀਆਂ ਬਾਲਟੀਆਂ ਭਰ ਕੇ ਤੁਹਾਡੀਆਂ ਧੀਆਂ ਭੈਣਾਂ ਦੇ ਉੱਤੇ ਪਾ ਸਕਦੇ ਆ, ਉਹ ਗੰਦੀ ਨਾਲੀ ਦੇ ਕੀੜੇ ਇੱਜ਼ਤਾਂ ਵੀ ਰੋਲਣਗੇ ਲਾਜ਼ਮੀ। ਜੇ ਇਹ ਚੀਜ਼ ਨੂੰ ਨਹੀਂ ਕੰਟਰੋਲ ਕੀਤਾ ਗਿਆ ਤੇ ਉਹ ਦਿਨ ਦੂਰ ਨਹੀਂ ਜਦੋਂ ਘਰਾਂ 'ਚੋਂ ਚੱਕ ਚੱਕ ਕੇ ਲੈ ਜਾਣਗੇ। ਅਸੀਂ ਬੇਨਤੀ ਕਰਦੇ ਹਾਂ, ਜੇ ਜਿਉਂਦੇ ਹਾਂ ਤੇ ਇਹ ਦੁਨੀਆ ਨੂੰ ਦੱਸਣਾ ਪਊਗਾ ਵੀ ਅਸੀਂ ਹੈਗੇ ਹਾਂ। ਜੇ ਮਰ ਗਏ ਹਾਂ ਤੇ ਫਿਰ ਚੁੱਪ ਕਰਕੇ ਸਹਿਣ ਕਰੋ, ਜੋ ਹੋਈ ਜਾਂਦਾ ਉਹ ਹੋਈ ਜਾਣ ਦਿਓ। ਸਾਡੀ ਜਿੱਥੇ ਲੋੜ ਆ ਅਸੀਂ ਜ਼ਰੂਰ ਪਹੁੰਚਾਂਗੇ। ਠੀਕ ਆ ਜੀ, ਤੁਸੀਂ ਆਪਦਾ ਸਾਰੇ ਬੰਦੇ ਜੋ ਵੀ ਹੈਗਾ ਭਾਈਚਾਰਾ ਇਕੱਠਾ ਹੋਇਓ, ਸਾਨੂੰ ਦੱਸਿਓ, ਸਾਡੀ ਜਿੱਥੇ ਲੋੜ ਆ ਅਸੀਂ ਉੱਥੇ ਆਵਾਂਗੇ, ਜਿਵੇਂ ਕਹੋਗੇ ਅਸੀਂ ਉਵੇਂ ਕਰਾਂਗੇ। ਤੁਹਾਡੇ ਇਸ ਮਸਲੇ ਦੇ ਵਿੱਚ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਤੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਸਾਡੀ ਜਾਨ ਦੀ ਲੋੜ ਆ, ਸਾਡੇ ਕੋਲੋਂ ਪੈਸੇ ਦੀ ਲੋੜ ਆ, ਸਾਡੇ ਸਿੰਘਾਂ ਦੀ ਲੋੜ ਆ। ਜੋ ਸਾਨੂੰ ਭਾਈਚਾਰਾ ਇਹ ਮੁਸਲਿਮ ਭਾਈਚਾਰਾ ਧੀਆਂ ਭੈਣਾਂ ਦੀ ਇੱਜ਼ਤ ਲਈ ਸੇਵਾ ਲਾਊਗਾ ਤਾਂ ਅਸੀਂ ਬਖੂਬੀ ਨਿਭਾਵਾਂਗੇ। ਸਾਡੇ ਲਈ ਸਾਰੇ ਧਰਮ ਜ਼ਰੂਰੀ ਆ, ਸਾਡੇ ਲਈ ਸਭ ਦੀਆਂ ਇੱਜ਼ਤਾਂ ਜ਼ਰੂਰੀ ਆ। ਖਾਲਸਾ ਕਿਸੇ ਦਾ ਵਿਰੋਧੀ ਨਹੀਂ, ਖਾਲਸਾ ਜ਼ੁਲਮ ਦਾ ਵਿਰੋਧੀ ਆ, ਖਾਲਸਾ ਧੱਕੇਸ਼ਾਹੀ ਦਾ ਵਿਰੋਧੀ ਆ। ਤੇ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਵੀ ਕਿਸੇ ਧਰਮ ਨਾਲ, ਕਿਸੇ ਗਰੀਬ ਨਾਲ, ਕਿਸੇ ਧੀ ਭੈਣ ਨਾਲ ਜੇ ਧੱਕਾ ਹੁੰਦਾ ਤੇ ਮੂੰਹ ਪਾਸੇ ਕਰਕੇ ਨਹੀਂ ਲੰਘਣਾ, ਉਹਨਾਂ ਦੀ ਮਦਦ ਕਰਨੀ ਆ। ਮਦਦ ਕਰਦੇ ਸਮੇਂ ਕੋਈ ਨੁਕਸਾਨ ਖਾਲਸੇ ਦਾ ਹੁੰਦਾ ਉਹਨੂੰ ਸੱਤ ਕਰਕੇ ਜਾਣਾ। ਤੇ ਅਸੀਂ ਹਮੇਸ਼ਾ ਮੁਸਲਮਾਨ ਭਾਈਚਾਰੇ ਦੇ ਨਾਲ ਆ। ਸਾਨੂੰ ਜਦੋਂ ਮਰਜ਼ੀ ਲੈ ਜਾਓ, ਜਦੋਂ ਮਰਜ਼ੀ ਸੱਦੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਸਿਰ ਧੜ ਦੀ ਲਾ ਦਿਆਂਗੇ, ਪਰ ਤੁਹਾਨੂੰ ਸਾਡੇ ਨਾਲ ਤੁਰਨਾ ਪਊਗਾ, ਚਾਹੇ ਅੱਗੇ ਲੱਗੋ ਚਾਹੇ ਪਿੱਛੇ ਲੱਗੋ, ਤੁਸੀਂ ਸਾਡੇ ਨਾਲ ਚੱਲੋ। ਤੇ ਕ- ਕੋਈ ਚੱਕਰ ਨਹੀਂ, ਕਰਨਾਟਕਾ ਕਿੱਡੀ ਕੁ ਦੂਰ ਆ, ਕਿਤੇ ਉੱਠ ਜਾਂਗੇ। ਜੇ ਤੁਸੀਂ ਨਹੀਂ ਵੀ ਜਾਓਗੇ ਤੇ ਸਾਡਾ ਫਰਜ਼ ਆ, ਇੱਕ ਵਾਰੀ ਅਸੀਂ ਤਾਂ ਪਹੁੰਚਾਂਗੇ। ਠੀਕ ਆ ਜੀ, ਬਹੁਤ ਮਾੜੀ ਗੱਲ ਆ ਤੇ ਆਪਾਂ ਸਭ ਦੇ ਨਾਲ ਆ। ਤੇ ਜੇ ਭਾਈਚਾਰਾ ਕੋਈ ਬਣਾਉਂਦਾ ਹੋਇਆ ਪ੍ਰੋਗਰਾਮ ਵੀਹ ਤਰੀਕ ਤੋਂ ਬਾਅਦ ਤੇ ਤੁਸੀਂ ਦੱਸੋ, ਤੇ ਆਪਾਂ ਸਾਰੇ ਮੁਸਲਮਾਨ ਜੋ ਭਾਈਚਾਰੇ ਹੈਗੇ ਉਹਨਾਂ ਦੇ ਨਾਲ ਸਿੰਘ ਭੇਜਾਂਗੇ ਤੇ ਜੋ ਉੱਥੇ ਮੋਰਚਾ ਲਾਓਗੇ ਅਸੀਂ ਤੁਹਾਡੀ ਹਮਾਇਤ ਕਰਾਂਗੇ ਤੇ ਆਪਾਂ ਉਹਨਾਂ ਪਰਿਵਾਰਾਂ ਨਾਲ ਬਹਿ ਕੇ ਗੱਲਬਾਤ ਕਰਾਂਗੇ।
ਤੇ ਜੇ ਪੰਜ ਸੱਤ ਕੋਈ ਬੰਦੇ ਜ਼ਿਆਦੇ ਖਰਾਬ ਕਰਦੇ ਹੋਏ ਤੇ ਜੋ ਹੁਕਮ ਲਾਓਗੇ ਉਹ ਕਰ ਦਿਆਂਗੇ, ਕੋਈ ਚੱਕਰ ਨਹੀਂ। ਸਾਡੀਆਂ ਵੀ ਭੈਣਾਂ ਉਹ, ਜਿਵੇਂ ਨਿਬੇੜਨਾ ਹੋਇਆ ਉਵੇਂ ਨਿਬੇੜ ਦਿਆਂਗੇ, ਪਿੱਛੇ ਨਹੀਂ ਹਟਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ ਜੀ, ਆਹ ਵੀਡੀਓ ਤੁਸੀਂ ਵੇਖੀ ਹੈ। ਇਸ ਵੀਡੀਓ ਵਿੱਚ, ਇਹ ਵੀਡੀਓ ਮੈਂ ਪਹਿਲਾਂ ਨਹੀਂ ਵੇਖੀ ਸੀ, ਇਹ ਪਹਿਲੀ ਵਾਰੀ ਮੈਂ ਵੀਡੀਓ ਵੇਖੀ ਹੈ ਕਿਸ ਤਰ੍ਹਾਂ ਹਿਜਾਬ ਕਰਨ ਵਾਲੀ ਮੁਸਲਿਮ ਕੁੜੀ ਦੇ ਉੱਤੇ ਗੰਦਾ ਪਾਣੀ ਸੁੱਟਦੇ ਪਏ ਸਨ ਇਹ ਲੋਕ। ਜੋ ਕੋਈ ਵੀ ਇਹੋ ਜਿਹਾ ਗੰਦਾ ਕੰਮ ਕਰਦਾ, ਭੈੜਾ ਕੰਮ ਕਰਦਾ ਹੈ, ਮੈਂ ਕਹਿੰਦੀ ਹਾਂ ਕਿ ਉਹ ਤੇ ਇਨਸਾਨ ਹੀ ਨਹੀਂ ਹੈ, ਠੀਕ ਹੈ। ਤੁਸੀਂ ਆਪਣੇ ਮਜ਼ਹਬ ਨਾਲ ਪਿਆਰ ਕਰਦੇ ਹੋ ਤੇ ਸਾਰਿਆਂ ਤੋਂ ਪਹਿਲਾਂ ਤੁਸੀਂ ਦੂਜਿਆਂ ਨੂੰ ਵੀ ਪਿਆਰ ਵਿਖਾਉਣਾ, ਫੇਰ ਹੀ ਦੂਜੇ ਲੋਕ ਤੁਹਾਡੇ ਮਜ਼ਹਬ ਵੱਲ ਆਕਰਸ਼ਿਤ ਹੋਣਗੇ, ਠੀਕ ਹੈ। ਇਹਦੋਂ ਇਲਾਵਾ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਇਹੋ ਜਿਹਾ ਭੈੜ ਕਰਕੇ, ਦੂਜਿਆਂ ਦੇ ਨਾਲ ਭੈੜਾ ਸਲੂਕ ਕਰਕੇ ਤੁਸੀਂ ਨਾਅਰੇ ਲਵਾਓਗੇ, ਦੂਜਿਆਂ ਨੂੰ ਕਹੋਗੇ ਕਿ ਉਹ ਨਾਅਰੇ ਲਾਉਣ, ਤੇ ਫਿਰ ਇਹੋ ਜਿਹੀ ਚੀਜ਼ ਜਿਹੜੀ ਹੈ ਇਹ ਨਾ ਹੋ ਸਕਦੀ ਹੈ ਤੇ ਨਾ ਹੋਣੀ ਪੋਸੀਬਲ ਹੈ। ਜ਼ਾਹਿਰ ਜਿਹੀ ਗੱਲ ਹੈ, ਤੁਹਾਡਾ ਆਪਣਾ ਰਿਲੀਜਨ ਹੈ, ਤੁਹਾਡੇ ਆਪਣੇ ਈਮਾਨ ਹੈ, ਲੇਕਿਨ ਇੱਥੇ ਇਹ ਚੀਜ਼ ਜਿਹੜੀ ਕੀਤੀ ਗਈ ਹੈ, ਮੈਂ ਕਹਾਂਗੀ ਕਿ ਇਹ ਜਿੰਨੇ ਵੀ ਲੋਕ ਸਨ ਇੱਥੇ, ਜਿੰਨੇ ਵੀ ਲੋਕ ਮੌਜੂਦ ਸਨ, ਜਿੰਨਾ ਵੀ ਲੋਕਾਂ ਨੇ ਇਹ ਹਿਜਾਬੀ ਕੁੜੀਆਂ ਨੂੰ ਕਿਸ ਤਰ੍ਹਾਂ ਹਰਾਸ ਕੀਤਾ ਹੈ, ਇਹ ਹਿਜਾਬੀ ਕੁੜੀ ਨੂੰ ਕਿਸ ਤਰ੍ਹਾਂ ਹਰਾਸ ਕੀਤਾ ਹੈ, ਇਹਨਾਂ ਦੇ ਖਿਲਾਫ ਸਖਤ ਐਕਸ਼ਨ ਹੋਣਾ ਚਾਹੀਦਾ ਹੈ। ਇਹ ਕ੍ਰਾਈਮ ਹੈ ਕਿਸੇ ਨੂੰ ਹਰਾਸ ਕਰਨਾ, ਠੀਕ ਹੈ, ਪਬਲਿਕ ਪਲੇਸ 'ਤੇ ਕਿਸੇ ਨੂੰ ਹਰਾਸ ਕਰਨਾ ਬਹੁਤ ਬਹੁਤ ਵੱਡਾ ਜੁਰਮ ਹੈ ਤੇ ਇਹਦੀ ਸਜ਼ਾ ਲੱਭਣੀ ਚਾਹੀਦੀ ਹੈ। ਲੇਕਿਨ ਮੈਂ ਇੱਕ ਚੀਜ਼ ਨੋਟਿਸ ਕੀਤੀ ਹੈ ਕਿ ਇੰਡੀਆ ਦੇ ਵਿੱਚ ਇੰਨੇ ਵੱਡੇ ਵੱਡੇ ਮੌਬ ਅਟੈਕਸ ਹੁੰਦੇ ਨੇ ਕਿ ਕੋਈ ਉਹਨਾਂ ਮੌਬ ਅਟੈਕਸ ਨੂੰ ਰੋਕ ਨਹੀਂ ਸਕਦਾ, ਤੇ ਇੱਥੇ ਲੱਗਦਾ ਕਿ ਇਹ ਸੋਚੀ ਸਮਝੀ ਸਾਜ਼ਿਸ਼ ਦੇ ਥਰੂ ਜਿਹੜੀ ਇਹ ਚੀਜ਼ ਹੁੰਦੀ ਹੈ ਕਿ ਇਹ ਜਿਹੜੇ ਜਿੰਨੇ ਵੀ ਲੋਕ ਇਹ ਗਰੁੱਪ ਵਿੱਚ ਸ਼ਾਮਿਲ ਹੁੰਦੇ ਨੇ, ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਵੈਲ, ਇੱਥੇ ਨਿਹੰਗ ਸਿੰਘ ਜਿਹੜੇ ਨੇ ਇਹ ਖਲੋ ਗਏ ਨੇ ਮੁਸਲਿਮ ਕਮਿਊਨਿਟੀ ਵਾਸਤੇ। ਇਹਨਾਂ ਨੇ ਕਿਹਾ ਕਿ ਅਸੀਂ ਸਾਰਿਆਂ ਨੂੰ ਸਪੋਰਟ ਕਰਨੇ ਆ, ਕਿਹਦੇ ਨਾਲ ਵੀ ਕਿਤੇ ਵੀ ਕੁਝ ਵੀ ਹੁੰਦਾ ਤੇ ਅਸੀਂ ਉਹਦੇ ਨਾਲ ਖਲੋਨੇ ਆ। ਤੇ ਇੱਥੇ ਇਹਨਾਂ ਨੇ ਮੁਸਲਿਮ ਸਿੱਖ ਜਿਹੜਾ ਭਾਈਚਾਰਾ ਉਹਦੀ ਗੱਲ ਕੀਤੀ ਹੈ। ਇਹ ਵੀਡੀਓ ਵੇਖ ਕੇ ਕਸਮੇ ਇਹ ਨਿਹੰਗ ਸਿੰਘ ਦੀ ਗੱਲ ਸੁਣ ਕੇ ਦਿਲ ਖੁਸ਼ ਹੋ ਗਿਆ। ਵੈਲ, ਇੱਥੇ ਇਹ ਕੁੜੀ ਦੇ ਨਾਲ ਜੋ ਚੀਜ਼, ਜਿਹੜੀ ਘਟਨਾ ਵਾਪਰੀ ਹੈ, ਬਹੁਤ ਬਹੁਤ ਜ਼ਿਆਦਾ ਅਫਸੋਸਨਾਕ ਹੈ ਤੇ ਇਹਦੇ 'ਤੇ ਜਿੰਨਾ ਵੀ ਅਫਸੋਸ ਕੀਤਾ ਜਾਏ ਘੱਟ ਹੈ ਕਿ ਲਾਈਕ ਇੱਕ ਕੱਲੀ ਕੁੜੀ ਕਿ ਲਾਈਕ ਕਿਸੇ ਨੂੰ ਕੁਝ ਕਹਿੰਦੀ ਨਹੀਂ ਪਈ ਤੇ ਤੁਸੀਂ ਉਹਨੂੰ ਹਰਾਸ ਕਰਦੇ ਪਏ ਹੋ ਆਮ ਸਰੇਆਮ। ਮੈਨੂੰ ਇੱਥੇ ਸਮਝ ਨਹੀਂ ਆਉਂਦੀ ਕਿ ਇਹ ਇੱਥੇ ਜਿਹੜੇ ਜਿੰਨੇ ਵੀ ਲੋਕ ਨੇ ਉਹ ਇੰਨੇ ਕੁ ਲਾਈਕ ਬੁਜ਼ਦਿਲ ਲੋਕ ਨੇ, ਜਿਹੜੇ ਇਰਦ ਗਿਰਦ ਦੇ ਜਿੰਨੇ ਵੀ ਲੋਕ ਨੇ, ਜਿਹੜੇ ਇਸ ਕੁੜੀ ਨੂੰ ਪ੍ਰੋਟੈਕਟ ਨਹੀਂ ਕਰਦੇ। ਤੇ ਬਸ ਤਮਾਸ਼ਾ ਵੇਖਦੇ ਨੇ ਤੇ ਟੁਰ ਜਾਂਦੇ ਨੇ, ਠੀਕ ਹੈ। ਤੇ ਤੁਹਾਡਾ ਕੋਈ ਲਾਈਕ ਕੋਈ ਸਹੀ ਬੰਦਾ ਹੋਏ ਨਾ, ਕਹਿੰਦੇ ਬੰਦੇ ਦਾ ਪੁੱਤਰ ਕੋਈ ਹੋਏ ਨਾ, ਤੇ ਉਹ ਕਦੇ ਵੀ ਇਹੋ ਜਿਹੀ ਚੀਜ਼, ਇਹੋ ਜਿਹੀ ਘਟੀਆ ਚੀਜ਼ ਵੇਖ ਕੇ ਚੁੱਪ ਨਹੀਂ ਰਹਿ ਸਕਦਾ। ਉਹ ਬਲਕਿ ਜਿਹੜਾ ਲੇਡੀ ਨੂੰ ਪ੍ਰੋਟੈਕਟ ਕਰਦਾ। ਲੇਕਿਨ ਇੱਥੋਂ ਤੁਹਾਨੂੰ ਇਹ ਸਮਝ ਆਏਗੀ ਕਿ ਇਹ ਜਿੰਨੇ ਵੀ ਇੱਥੇ ਲੋਕ ਮੌਜੂਦ ਸਨ, ਉਹ ਬੰਦੇ ਨਹੀਂ ਸਨ, ਉਹ ਇਨਸਾਨ ਨਹੀਂ ਸਨ। ਉਹ ਇਹੋ ਜਿਹੇ ਲੋਕ ਸਨ ਕਿ ਜਿਨ੍ਹਾਂ ਕਹਿੰਦੇ ਨੇ ਉਹ ਦਹਿਸ਼ਤ ਫੈਲਾਉਂਦੇ ਪਏ ਸਨ, ਆਤੰਕਵਾਦੀ ਕਹਿ ਸਕਦੇ ਹਾਂ ਇਹਨਾਂ ਨੂੰ, ਠੀਕ ਹੈ, ਇਨ ਅਦਰ ਵਰਡਸ, ਕਿਉਂਕਿ ਇਹ ਦੂਜਿਆਂ ਦੇ ਦਿਲਾਂ ਦੇ ਵਿੱਚ ਖੌਫ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੇ ਇੱਥੇ ਇਹੋ ਚੀਜ਼ ਕੀਤੀ ਜਾਂਦੀ ਪਈ ਸੀ ਕਿ ਇਸ ਲੜਕੀ ਨੂੰ ਜਿਹੜਾ ਬਹੁਤ ਜ਼ਿਆਦਾ ਹਰੈਸ ਕੀਤਾ ਜਾਂਦਾ ਪਿਆ ਸੀ। ਇੰਤਹਾਈ ਅਫਸੋਸ ਹੋਇਆ ਇਹ ਕੁੜੀ ਦੇ ਨਾਲ ਜੋ ਹੋਇਆ, ਪਰ ਇੱਥੇ ਸਿੱਖਾਂ ਨੇ ਪੂਰੀ ਸਪੋਰਟ ਜਿਹੜੀ ਸ਼ੋਅ ਕਰ ਦਿੱਤੀ ਹੈ ਮੁਸਲਿਮ ਕਮਿਊਨਿਟੀ ਦੇ ਨਾਲ, ਮੁਸਲਿਮ ਕੁੜੀ ਦੇ ਨਾਲ। ਇੱਥੇ ਇਹ ਚੀਜ਼ਾਂ ਤਦੋਂ ਹੀ ਰੁਕ ਸਕਦੀਆਂ ਨੇ ਜਦੋਂ ਇੱਥੇ ਐਕਸ਼ਨ ਲਿਆ ਜਾਏ। ਕੋਈ ਐਕਸ਼ਨ ਨਹੀਂ ਹੋਏਗਾ ਤੇ ਜ਼ਾਹਿਰੀ ਜਿਹੀ ਗੱਲ ਹੈ, ਹਰ ਕੋਈ ਇਹੀ ਕਹੇਗਾ ਤੇ ਕਿ ਐਕਸ਼ਨ ਤੇ ਕੋਈ ਹੋਣਾ ਨਹੀਂ ਤੇ ਜੋ ਮਰਜ਼ੀ ਤੁਸੀਂ ਕਰਦੇ ਚੱਲੋ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।